ਉਹ ਜੀ ਬਾਬੇ ਦੇ ਗੱਲਾਂ ਪਿਆ ਉਹ ਵੀ ਇਹ ਟਾਈਮ ਦਿੰਦੇ ਤੇ ਦੀ ਹੱਟੀ ਵੱਜਦੀ ਹੁੰਦੀ ਹੈ। ਬਾਬਾ ਜੀ, ਬਾਹਰ ਆਓ, ਉਹ ਬਾਹਰ ਖਲੋ ਮਾੜਾ ਜਿਹਾ।
ਬਾਹਰ ਇੱਥੇ ਆ ਕੇ ਖਲੋ, ਬੋਤਲ ਲਾ ਜਰਾ।
ਆ ਬੱਕਰੀ ਸਾਰੇ ਲੱਗ ਆਇਆ।
ਹਾਂਜੀ, ਵਾਹਿਗੁਰੂ ਜੀ।
ਲੱਗ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਇਹ ਆਫਤ ਦੀ ਘੜੀ ਵਿੱਚ ਜਿੱਦਾਂ ਪੂਰੇ ਪੰਜਾਬ ਵਿੱਚ ਹੜ੍ਹ ਆਏ ਨੇ, ਉੱਥੇ ਹੀ ਬਾਰਿਸ਼ ਵੀ ਰੁਕਣ ਦਾ ਨਾਂ ਨਹੀਂ ਲੈ ਰਹੀ। ਦਾਸ ਨੇ ਕੱਲ੍ਹ ਤੋਂ ਲੈ ਕੇ ਹੁਣ ਤੱਕ ਆਪਣੇ ਨਗਰ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋ ਰਹੀਆਂ ਨੇ ਜਾਂ ਛੱਤਾਂ ਡਿੱਗ ਗਈਆਂ ਨੇ, ਉਹਨਾਂ ਦਾ ਜਾਇਜ਼ਾ ਲਿਆ ਹੈ ਔਰ ਬੜੀ ਹੀ ਮੁਸ਼ਕਲ ਨਾਲ ਪਰਿਵਾਰ ਗੁਜ਼ਾਰਾ ਕਰ ਰਹੇ ਨੇ। ਕੱਲ੍ਹ ਪਰਿਵਾਰ ਨੂੰ ਅਸੀਂ ਮਿਲ ਕੇ ਗਏ ਸੀ ਕਿਉਂਕਿ ਛੱਤਾਂ ਚੋ ਰਹੀਆਂ ਸੀ ਤੇ ਅੱਜ ਰਾਤ ਡਿੱਗੀ?
ਨਹੀਂ, ਅੱਜ ਸਵੇਰੇ।
ਸਵੇਰੇ ਛੱਤ ਡਿੱਗ ਪਈ ਹੈ, ਜਿਹਦੇ ਵਿੱਚ ਕੁਝ ਪਸ਼ੂ ਵੀ ਬੱਝੇ ਸੀ, ਬੱਕਰੀਆਂ ਵਿਚਾਰਾ। ਗਰੀਬ ਪਰਿਵਾਰ ਹੈ ਸਾਡਾ ਵੀਰ ਜਸਪਾਲ ਸਿੰਘ, ਜੋ ਇਹਦੇ ਬਜ਼ੁਰਗ ਪਿਓ ਨੇ, ਬਜ਼ੁਰਗ ਮਾਤਾ ਆ, ਤੇ ਉਹ ਸਾਰਾ ਘਰ ਦਾ ਗੁਜ਼ਾਰਾ ਇਹਨਾਂ ਜਾਨਵਰਾਂ ਦੇ ਸਿਰ ਤੋਂ ਚੱਲਦਾ ਪਿਆ ਹੈ। ਇਹ ਕਰਕੇ ਅੱਜ ਹੁਣ ਅਸੀਂ ਵੇਖਿਆ ਤੇ ਘਰ ਦੀ ਛੱਤ ਬਿਲਕੁਲ ਡਿੱਗ ਚੁੱਕੀ ਹੈ ਤੇ ਇਹਨਾਂ ਮਾਲਕ ਨੇ ਕਿਰਪਾ ਕੀਤੀ ਕਿ ਚਲੋ ਜਾਨਵਰਾਂ ਨੂੰ ਜਿਹੜਾ ਆ ਸਾਰਿਆਂ ਨੇ ਭੱਜ ਨੱਸ ਕੇ ਉਹ ਕੱਢ ਲਿਆ ਬਾਹਰ, ਪਰ ਸੱਟਾਂ ਲੱਗੀਆਂ ਨੇ ਇਹਨਾਂ ਦੇ। ਇਹ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਗਰੀਬਾਂ ਵੱਲ ਧਿਆਨ ਦਿੱਤਾ ਜਾਵੇ ਕਿ ਜਿਹੜੀ ਆਫਤ ਦੀ ਘੜੀ ਦੇ ਵਿੱਚ ਪ੍ਰਸ਼ਾਸਨ, ਸਰਕਾਰ ਇਹਨਾਂ ਗਰੀਬਾਂ ਦੀ ਬਾਂਹ ਫੜੇ, ਕਿਉਂਕਿ ਹਾਲਾਤ ਬੜੇ ਨਾਜ਼ੁਕ ਹੋ ਗਏ ਨੇ। ਕਿੰਨੇ ਆ ਪਿਛਲੇ 1.5-2 ਮਹੀਨੇ ਤੋਂ ਬਾਰਿਸ਼ ਹੋਣ ਕਰਕੇ ਲੋਕਾਂ ਨੂੰ ਕੰਮਕਾਰ ਵੀ ਹੈ ਨਹੀਂ ਆ, ਬਾਹਰ ਪਸ਼ੂ ਚਾਰਨ ਨੂੰ ਜਗ੍ਹਾ ਹੈ ਨਹੀਂ ਆ। ਇਹ ਕਰਕੇ ਹੁਣ ਜਿਹੜੀ ਮੁਸ਼ਕਲ ਦੀ ਘੜੀ ਦੇ ਵਿੱਚ ਸਰਕਾਰ ਔਰ ਪ੍ਰਸ਼ਾਸਨ ਇਹਨਾਂ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜੇ ਤਾਂ ਕਿ ਇਹ ਸੰਕਟ ਦੀ ਘੜੀ ਵਿੱਚੋਂ ਬਾਹਰ ਆ ਸਕਣ ਔਰ ਇਹਨਾਂ ਨੂੰ ਰਾਹਤ ਸਮੱਗਰੀ ਦੇ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ।